ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ। ਤੇ ਅੱਜ ਆਪਾਂ ਜੋ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਬਹੁਤ ਹੀ ਸ਼ਾਨਦਾਰ ਏਰੀਆ ਦੇ ਵਿੱਚ ਕੋਠੀ ਹੈ, ਪੌਸ਼ ਏਰੀਆ, ਜਿੱਥੇ 5-6 ਲੱਖ ਨੂੰ ਮਰਲਾ ਰੇਟ ਆ। ਸੋ 4.5 ਮਰਲਿਆਂ ਵਿੱਚ ਜਿਹੜੀ ਹੈ ਕੋਠੀ ਬਣੀ ਹੋਈ ਹੈ, ਡਬਲ ਸਟੋਰੀ ਹੈ ਤੇ ਸਾਰੀ ਕੋਠੀ ਦਾ ਕੰਮ ਬਹੁਤ ਹੀ ਵਧੀਆ ਹੋਇਆ ਵੀ ਆ। ਬਹੁਤ ਹੀ ਵਧੀਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਆਜੋ ਫਿਰ ਆਪਾਂ ਦੇਖਦੇ ਹਾਂ ਇਸ ਕੋਠੀ ਨੂੰ। ਸੋ ਇਹ ਫਸਟ ਬੈੱਡਰੂਮ ਆ, ਤੁਸੀਂ ਦੇਖ ਸਕਦੇ ਹੋ ਘਰ ਦੀ ਐਂਟਰੀ ਤੇ ਹੀ, ਔਰ ਸਾਰੀ ਕੋਠੀ ਵਿੱਚ ਬਹੁਤ ਹੀ ਵਧੀਆ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ ਔਰ ਬਹੁਤ ਹੀ ਸਾਫ਼ ਸੁਥਰੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। 4.5 ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਹੈ। ਸੋ ਲੌਬੀ ਜਿਹੜੀ ਆ ਕਾਫੀ ਖੁੱਲ੍ਹੀ ਡੁੱਲੀ ਲੌਬੀ ਆ। ਟੋਟਲ ਗੱਲ ਕਰੀਏ ਤਾਂ 3 ਬੈੱਡਰੂਮ ਆ, ਰਸੋਈ ਆ, ਵਾਸ਼ਰੂਮ ਆ, ਸਟੋਰ ਬਣਿਆ ਹੋਇਆ, ਪਿੱਛੇ ਵੈਂਟੀਲੇਸ਼ਨ ਵਾਸਤੇ ਜਿਹੜੀ ਆ ਜਗ੍ਹਾ ਛੱਡੀ ਹੋਈ ਆ। ਸੋ ਲੌਬੀ ਵਿੱਚ ਦੀ ਜਿਹੜੀਆਂ ਪੌੜੀਆਂ ਦਿੱਤੀਆਂ ਹੋਈਆਂ, 2 ਬੈੱਡਰੂਮ ਥੱਲੇ ਆ ਤੇ ਇੱਕ ਬੈੱਡਰੂਮ ਉੱਪਰ ਆਪਾਂ ਦੇਖਦੇ ਹਾਂ। ਸੋ ਦੇਖਦੇ ਹਾਂ ਪਹਿਲਾਂ ਵਾਸ਼ਰੂਮ। ਸੋ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਾਸ਼ਰੂਮ ਆ, ਟਾਇਲਸ ਦਾ ਕੰਮ ਜਿਹੜਾ ਹੋਇਆ ਵੀ ਆ ਔਰ ਫਰਸ਼ ਪੱਥਰ ਦਾ ਜਿਹੜਾ ਉਹ ਲੱਗਿਆ ਹੋਇਆ। ਸੋ ਇਹ ਹੈਗੀ ਹੈ ਜੀ ਇਸ ਘਰ ਦੀ ਰਸੋਈ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ 40 ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ 'ਤੇ ਛੂਟ ਹੋ ਜੂਗੀ। 4.5 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, 40 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ 'ਤੇ ਛੂਟ ਹੋ ਜੂਗੀ। ਕਿਉਂਕਿ ਇੱਥੇ ਜੇਕਰ ਖਾਲੀ ਪਲਾਟ ਦੀ ਗੱਲ ਕਰੀਏ ਤਾਂ 6 ਲੱਖ ਨੂੰ ਮਰਲਾ ਜਿਹੜਾ ਰੇਟ ਆ। ਬਹੁਤ ਹੀ ਸ਼ਾਨਦਾਰ, ਬਹੁਤ ਹੀ ਪੌਸ਼ ਏਰੀਆ ਮੋਗੇ ਸ਼ਹਿਰ ਦਾ, ਨੇੜੇ ਡੀਸੀ ਦਫ਼ਤਰ। ਸੋ ਇੱਕ ਵਾਸ਼ਰੂਮ ਜਿਹੜਾ ਬੈਕ ਸਾਈਡ ਤੇ ਬਣਿਆ ਹੋਇਆ, ਬਾਕੀ ਵੈਂਟੀਲੇਸ਼ਨ ਵਾਸਤੇ ਜਗ੍ਹਾ ਛੱਡੀ ਹੋਈ ਆ। ਤੇ ਇਹ ਹੈਗਾ ਸਟੋਰ। ਸੋ ਸਟੋਰ ਵੀ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਬਣਿਆ ਹੋਇਆ। 3 ਬੈੱਡਰੂਮ ਆ ਔਰ ਤਿੰਨੇ ਬੈੱਡਰੂਮ ਜਿਹੜੇ ਆ ਖੁੱਲ੍ਹੇ ਡੁੱਲੇ ਆ। ਬਹੁਤ ਹੀ ਸਾਫ਼ ਸੁਥਰੀ ਜਿਹੜੀ ਆ ਕੋਠੀ ਆ, 40 ਲੱਖ ਡਿਮਾਂਡ ਦੇ ਨਾਲ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਪੌੜੀਆਂ ਦੇ ਵਿੱਚ ਵੀ ਪੱਥਰ ਲੱਗਿਆ ਹੋਇਆ ਤੇ ਦੇਖਦੇ ਹਾਂ ਆਪਾਂ ਫਸਟ ਫਲੋਰ। ਸੋ ਉੱਪਰ ਦੀ ਗੱਲ ਕਰੀਏ ਤਾਂ ਇੱਕ ਬੈੱਡਰੂਮ, ਇੱਕ ਵਾਸ਼ਰੂਮ ਜਿਹੜਾ ਉੱਪਰ ਉਹ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਸੋ ਵੀਡੀਓ ਨੂੰ ਸਕਿੱਪ ਨਾ ਕਰਿਓ, ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਫ੍ਰੀ ਆਫ ਕੋਸਟ ਹੀ ਆ। ਸੋ ਸਾਨੂੰ ਵੀਡੀਓ ਬਣਾ ਕੇ ਭੇਜੋ, ਡਿਟੇਲ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ, ਸ਼ੁਕਰੀਆ।